ਮਹਾਰਾਜ ਨੇ ਕਿਹਾ, ਬੀਬੀ ਬੜੀਆਂ ਕੁਰਬਾਨੀਆਂ ਕਰਨੀਆਂ ਪੈਣਗੀਆਂ, ਸਿਰ ਦੇਣੇ ਪੈਣਗੇ, ਤੱਤੀਆਂ ਲੋਹਾਂ ਤੇ ਬੈਠਣਾ ਪਊਗਾ, ਦਿੱਲੀ ਦੇ ਵਿੱਚ ਜਾ ਕੇ ਸੀਸ ਦੇਣੇ ਪੈਣਗੇ। ਅਤੇ ਇਸੇ ਪ੍ਰਕਾਰ ਦਿੱਲੀ ਜਾ ਕੇ ਅੱਠਵੇਂ ਸਰੂਪ ਵਿੱਚ ਵੀ ਮਹਾਰਾਜ ਸਾਹਿਬ ਜੀ ਨੂੰ ਦੇਹ ਅਲੋਪ ਕਰਨੀ ਪਈ, ਰੰਗਾ ਦਰਸ਼ਨ ਕਰਨ ਨੂੰ ਚਾਹੁੰਦਾ ਰਿਹਾ, ਦਰਸ਼ਨ ਨਹੀਂ ਹੋ ਸਕੇ। ਇਸ ਪ੍ਰਕਾਰ ਔਕੜਾਂ ਪੈਣਗੀਆਂ, ਦਸਵੇਂ ਸਰੂਪ ਵਿੱਚ ਚਾਰੇ ਸਾਹਿਬਜ਼ਾਦੇ ਵਾਰਨੇ ਪੈਣਗੇ, ਲੱਖਾਂ ਸਿੱਖ ਸ਼ਹੀਦ ਕਰਨੇ ਪੈਣਗੇ। ਇਹ ਬੜੀ ਭਾਰੀ ਔਕੜ ਦੀ ਗੱਲ ਹੈ, ਤੂੰ ਆਪਣੀ ਕੁਲ ਵਾਸਤੇ ਨਾ ਮੰਗੋ।
ਜਾਨ ਨਾ ਦੇਸਾਂ ਸੋਢੀਓ।
ਬੀਬੀ ਨੇ ਕਿਹਾ ਕਿ ਮਹਾਰਾਜ ਸੋਢ ਵੰਸ਼ ਵਿੱਚ ਇਹ ਚੀਜ਼ ਰਹੇ, ਜੇ ਤੁਸੀਂ ਬਖਸ਼ਿਸ਼ ਕਰਨ ਲੱਗੇ ਹੋ, ਇਹ ਦਾਨ ਦਿਓ, ਸੋਢ ਵੰਸ਼ ਵਿੱਚੋਂ ਇਹ ਗੁਰਿਆਈ ਹੋਰ ਕਿਸੇ ਪਾਸੇ ਨਾ ਜਾਵੇ, ਜਿਵੇਂ ਸੇਵਕ ਅੱਗੇ ਲੈ ਗਏ ਹਨ, ਪਹਿਲਾਂ ਤੇਹਣ ਲੈ ਗਏ, ਫਿਰ ਭੱਲੇ ਲੈ ਗਏ।
ਫਿਰ ਆਈ ਘਰ ਅਰਜਨ।
ਫਿਰ ਗੁਰੂ ਅਰਜਨ ਸਾਹਿਬ ਜੀ ਪੰਜਵੇਂ ਸਰੂਪ ਵਿੱਚ ਹੋਏ ਗੁਰੂ, ਜਿਵੇਂ ਤੀਜੇ ਪਾਤਸ਼ਾਹ ਨੇ ਕਹੀ ਦੋਹਿਤਾ ਬਾਣੀ ਕਾ ਬੋਹਿਤਾ।
ਪੁੱਤ ਸੰਸਾਰੀ ਗੁਰੂ ਕਹਾਵੈ।
ਸੰਸਾਰ ਦੇ ਸੰਬੰਧ ਨਾਲ ਸੁਪੁੱਤਰ ਸਨ ਗੁਰੂ ਅਰਜਨ ਸਾਹਿਬ ਜੀ, ਅਤੇ ਗੁਰੂ ਅਰਜਨ ਦੇਵ ਗੁਰਤਾ ਦੇ ਮਾਲਕ ਹੋ ਕੇ ਗੁਰੂ ਕਹਾਇਆ ਪੰਜਵੇਂ ਥਾਂ ਵਿੱਚ।
ਜਾਨ ਨਾ ਦੇਸਾਂ ਸੋਢੀਓ।
ਬੀਬੀ ਭਾਨੀ ਜੀ ਨੂੰ ਵਰ ਮੰਗਿਆ ਸੀ ਤੀਜੇ ਪਾਤਸ਼ਾਹ ਤੋਂ ਕਿ ਮਹਾਰਾਜ ਇਹ ਸਾਡੇ ਘਰ 'ਚ ਗੁਰਿਆਈ ਦਿੱਤੀ ਹੈ, ਇਹ ਸੋਢ ਵੰਸ਼ ਵਿੱਚ ਹੀ ਰਹੇ। ਮਹਾਰਾਜ ਨੇ ਕਿਹਾ, ਬੀਬੀ ਬੜੀਆਂ ਕੁਰਬਾਨੀਆਂ ਕਰਨੀਆਂ ਪੈਣਗੀਆਂ, ਸਿਰ ਦੇਣੇ ਪੈਣਗੇ, ਤੱਤੀਆਂ ਲੋਹਾਂ ਤੇ ਬੈਠਣਾ ਪਊਗਾ, ਦਿੱਲੀ ਦੇ ਵਿੱਚ ਜਾ ਕੇ ਸੀਸ ਦੇਣੇ ਪੈਣਗੇ। ਅਤੇ ਇਸੇ ਪ੍ਰਕਾਰ ਦਿੱਲੀ ਜਾ ਕੇ ਅੱਠਵੇਂ ਸਰੂਪ ਵਿੱਚ ਵੀ ਮਹਾਰਾਜ ਸਾਹਿਬ ਜੀ ਨੂੰ ਦੇਹ ਅਲੋਪ ਕਰਨੀ ਪਈ, ਰੰਗਾ ਦਰਸ਼ਨ ਕਰਨ ਨੂੰ ਚਾਹੁੰਦਾ ਰਿਹਾ, ਦਰਸ਼ਨ ਨਹੀਂ ਹੋ ਸਕੇ। ਇਸ ਪ੍ਰਕਾਰ ਔਕੜਾਂ ਪੈਣਗੀਆਂ, ਦਸਵੇਂ ਸਰੂਪ ਵਿੱਚ ਚਾਰੇ ਸਾਹਿਬਜ਼ਾਦੇ ਵਾਰਨੇ ਪੈਣਗੇ, ਲੱਖਾਂ ਸਿੱਖ ਸ਼ਹੀਦ ਕਰਨੇ ਪੈਣਗੇ। ਇਹ ਬੜੀ ਭਾਰੀ ਔਕੜ ਦੀ ਗੱਲ ਹੈ, ਤੂੰ ਆਪਣੀ ਕੁਲ ਵਾਸਤੇ ਨਾ ਮੰਗੋ।
ਜਾਨ ਨਾ ਦੇਸਾਂ ਸੋਢੀਓ।
ਬੀਬੀ ਨੇ ਕਿਹਾ ਕਿ ਮਹਾਰਾਜ ਸੋਢ ਵੰਸ਼ ਵਿੱਚ ਇਹ ਚੀਜ਼ ਰਹੇ, ਜੇ ਤੁਸੀਂ ਬਖਸ਼ਿਸ਼ ਕਰਨ ਲੱਗੇ ਹੋ, ਇਹ ਦਾਨ ਦਿਓ, ਸੋਢ ਵੰਸ਼ ਵਿੱਚੋਂ ਇਹ ਗੁਰਿਆਈ ਹੋਰ ਕਿਸੇ ਪਾਸੇ ਨਾ ਜਾਵੇ, ਜਿਵੇਂ ਸੇਵਕ ਅੱਗੇ ਲੈ ਗਏ ਹਨ, ਪਹਿਲਾਂ ਤੇਹਣ ਲੈ ਗਏ, ਫਿਰ ਭੱਲੇ ਲੈ ਗਏ।
ਹੋਰਸ ਅਜਰ ਨਾ ਜਰਿਆ ਜਾਵੈ।
ਕਹਿਣ ਲੱਗੇ, ਬੀਬੀ ਬਿਪਤਾ ਬੜੀ ਮੁਲਕ 'ਚ ਪਵੇਗੀ, ਸਿਰ ਦੇ ਤੇ ਸਹਾਰ ਨਹੀਂ ਪਊ। ਕਹਿਣ ਲੱਗੇ ਮਹਾਰਾਜ ਬੀਬੀ ਭਾਨੀ ਜੀ, ਮਹਾਰਾਜ ਹੋਰ ਕੇ ਤੋਂ ਅਜਰ ਨਹੀਂ ਜਰਿਆ ਜਾਣਾ, ਮੇਰੇ ਪੁੱਤਰ ਪੋਤੇ ਹੀ ਮੇਰੇ ਹੀ ਪੜੋਤੇ ਸੱਚੇ ਪਾਤਸ਼ਾਹ ਅਜਰ ਅਵਸਥਾ ਨੂੰ ਜਰਨ, ਕੁਰਬਾਨੀ ਕਰਨ, ਇਹ ਮੈਨੂੰ ਹੀ ਬਖਸ਼ੋ, ਕਿਰਪਾ ਕਰੋ।
ਹੋਰ ਸੇ ਅਜਰ ਨਾ ਜਰਿਆ ਜਾਵੈ।
ਇਹ ਹੋਰ ਕਿਸੇ ਤੋਂ ਅਜਰ ਅਵਸਥਾ ਜਰੀ ਨਹੀਂ ਜਾਣੀ ਮਹਾਰਾਜ, ਸੋਢ ਵੰਸ਼ ਤੋਂ ਹੀ ਜਰਿਆ ਜਾਵੇ। ਇਹੋ ਹੀ ਕੁਰਬਾਨੀ ਕਰਨ ਮੇਰੀ ਅੰਸ਼ੀ ਹੈ, ਮੇਰੇ ਤੇ ਕਿਰਪਾ ਕਰੋ।
ਘਰ ਹੀ ਕੀ ਵਥ ਘਰੇ ਰਹਾਵੈ।
ਇਹ ਘਰ ਦੀ ਜਿਹੜੀ ਚੀਜ਼ ਹੈ ਸੋਢ ਵੰਸ਼ ਦੀ, ਸੋਢ ਵੰਸ਼ ਵਿੱਚ ਹੀ ਸਾਰੇ ਦਸਮ ਪਾਤਸ਼ਾਹ ਤੱਕ ਆਬਾਦ ਹੋਣ, ਇਹ ਘਰ ਵਿੱਚ ਹੀ ਵਸਤੂ ਰਹੇ।
ਪੰਜ ਪਿਆਲੇ ਪੰਜ ਪੀਰ,
ਇਉਂ ਬੀਬੀ ਨੇ ਦਾਨ ਮੰਗਿਆ, ਮਹਾਰਾਜ ਸਾਹਿਬ ਗੁਰੂ ਅਮਰਦਾਸ ਸਾਹਿਬ ਨੂੰ ਬਖਸ਼ਿਸ਼ ਕਰ ਦਿੱਤੀ ਸੀ। ਹਾਂਜੀ,
ਪੰਜ ਪਿਆਲੇ ਪੰਜ ਪੀਰ।
ਪੰਜ ਜੋ ਪੀਰ ਸਤਿਗੁਰੂ ਜੀ ਹੋਏ ਹਨ, ਸਤਿਗੁਰੂ ਨਾਨਕ ਦੇਵ ਤੋਂ ਲਾ ਕੇ ਪੰਜਵੇਂ ਪਾਤਸ਼ਾਹ ਤੱਕ, ਇਹ ਪੰਜ ਸਤਸੰਤੋਖ ਦਇਆ ਧਰਮ ਵਿਚਾਰ ਦੇ ਸਿੱਖਾਂ ਨੂੰ ਸਬਰ ਦੇ ਪਿਆਲੇ ਪਿਆਉਣਾ ਕੀਤੇ ਮਹਾਰਾਜ ਨੇ। ਪੰਜ ਜੋ ਚੇਤਨ ਹੈ, ਪੀਆ ਸਾਰਿਆਂ ਦਾ ਪਤੀ, ਉਹਦੇ ਵਿੱਚ ਬਿਰਤੀ ਨੂੰ ਸਿੱਖਾਂ ਦੀ ਲਾ ਕਰਕੇ ਲੈ ਕਰਕੇ ਇਉਂ ਪੰਜ ਪੀਰ ਸਤਿਗੁਰੂ ਪੰਜ ਹੋਏ।
ਛਠਵਾਂ ਪੀਰ ਬੈਠਾ ਗੁਰ ਪਹਾਰੀ,
ਛੇਵਾਂ ਸਰੂਪ ਭਾਰੀ ਸਤਿਗੁਰੂ ਬੜੇ ਕੱਦ ਵਾਲੇ ਗੁਰੂ ਹਰਗੋਬਿੰਦ ਸਾਹਿਬ ਸਰੂਪ ਵਿੱਚ ਮਹਾਰਾਜ ਗੁਰਤਾ ਦੇ ਮਾਲਕ ਬਣ ਕੇ ਬੈਠੇ।
ਅਰਜਨ ਕਾਇਆ ਪਲਟ ਕੈ,
ਇਹ ਉਹੀ ਜੋਤ ਹੈ ਗੁਰੂ ਅਰਜਨ ਦੇਵ ਜੀ ਨੇ ਆਪਣੀ ਦੇਹ ਨੂੰ ਬਦਲ ਕਰਕੇ
ਮੂਰਤ ਹਰ ਗੋਬਿੰਦ ਸਵਾਰੀ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸਰੂਪ ਮਹਾਰਾਜ ਜੀ ਨੂੰ ਸਵਾਰ ਲਿਆ, ਛੇਵਾਂ ਸਰੂਪ।
ਚੱਲੀ ਪੀੜੀ ਸੋਢੀਆਂ,
ਹੁਣ ਸੋਢ ਵੰਸ਼ ਦੀ ਪੀੜ੍ਹੀ ਸਾਰੀ ਚੱਲ ਪਈ ਹੈ।
ਰੂਪ ਦਿਖਾਵਨ ਵਾਰੋ ਵਾਰੀ।
ਵਾਰੀ ਵਾਰੀ ਰੂਪ ਵਿਖਾਉਂਦੇ ਹਨ। ਛੇਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਦੇ ਸੁਪੁੱਤਰ ਹੋਏ, ਸੱਤਵੇਂ ਪਾਤਸ਼ਾਹ ਮਹਾਰਾਜ ਦੇ ਪੋਤੇ ਹੋਏ ਗੁਰੂ ਹਰਗੋਬਿੰਦ ਸਾਹਿਬ ਦੇ, ਬਾਬੇ ਗੁਰਤੇ ਦੇ ਛੋਟੇ ਸੁਪੁੱਤਰ ਹੋਏ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸ੍ਰੀ ਗੁਰੂ ਹਰਰਾਏ ਸਾਹਿਬ ਦੇ ਛੋਟੇ ਸੁਪੁੱਤਰ ਹੋਏ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੋਂ ਗੁਰੂ ਤੇਗ ਬਹਾਦਰ ਸਾਹਿਬ ਬਾਬਾ ਬਸੈ ਬੀਚ ਬਕਾਲੇ ਬਾਬੇ ਰੂਪ ਗੁਰੂ ਸਾਹਿਬ ਜੀ ਬਾਬੇ ਗੁਰਤੇ ਦੇ ਛੋਟੇ ਭਾਈ ਪੰਜਵੇਂ ਗੁਰੂ ਤੇਗ ਬਹਾਦਰ ਸਾਹਿਬ ਹੋਏ। ਇਉਂ ਨੌਵੇਂ ਪਾਤਸ਼ਾਹ, ਫਿਰ ਦਸਵੇਂ ਪਾਤਸ਼ਾਹ ਸਤਿਗੁਰੂ ਤੇਗ ਬਹਾਦਰ ਸਾਹਿਬ ਦੇ ਸੁਪੁੱਤਰ ਹੋਏ।
ਰੂਪ ਦਿਖਾਵਨ ਵਾਰੋ ਵਾਰੀ।
ਇਉਂ ਸੋਢ ਵੰਸ਼ ਦੀ ਪੀੜ੍ਹੀ ਚੱਲ ਪਈ, ਵਾਰੀ ਵਾਰੀ ਅਧਿਕਾਰ ਦੇ ਨਾਲ ਸਰੂਪ ਵਿਖਾਉਂਦੇ ਹਨ।
ਦਲ ਭੰਜਨ ਗੁਰ ਸੂਰਮਾ,
ਗੁਰੂ ਹਰਗੋਬਿੰਦ ਸਾਹਿਬ ਜੀ ਤੁਰਕਾਂ ਦੇ ਮੁਗਲਾਂ ਦੇ ਦਲਾਂ ਨੂੰ ਭੰਨਣ ਵਾਲੇ ਸੂਰਮੇ ਬਹਾਦਰ ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਵਾਜ ਬੰਦੀ ਛੋੜ ਬਵੰਜਾ ਰਾਜਿਆਂ ਨੂੰ ਆਪਣੇ ਪੱਲੇ ਨੂੰ ਪਕੜਾ ਕੇ ਗਵਾਲੀਅਰ ਦੀ ਕੈਦ ਚੋਂ ਉਮਰ ਕੈਦੀਆਂ ਨੂੰ ਕੱਢ ਕੇ ਲਿਆ ਕੇ ਰਾਜ ਦਵਾਇਆ।
ਵੱਡ ਜੋਧਾ
ਬੜੇ ਯੋਧੇ ਗੁਰੂ ਗੋ ਹਰਗੋਬਿੰਦ ਸਾਹਿਬ ਮਹਾਰਾਜ ਜੀ, ਜਿੰਨਾ ਚਿਰ ਜੰਗ ਦੀ ਸਮਾਪਤੀ ਨਾ ਹੁੰਦੀ ਕਦੇ ਘੋੜੇ ਦੀ ਬਾਗ ਨਹੀਂ ਸੀ ਮੋੜਦੇ।
ਬਹੁ ਪਰਉਪਕਾਰੀ।
ਬੜੇ ਪਰਉਪਕਾਰ ਕੀਤੇ, ਪੱਲਾ ਪਕੜਾ ਕੇ ਬਵੰਜਾ ਰਾਜੇ ਉਮਰ ਕੈਦੀ ਜਿਹੜੇ ਰਾਜਪੂਤ ਸਾਨੂੰ ਕੱਢ ਕੇ ਲਿਆਂਦੇ ਮਹਾਰਾਜ ਜੀ ਨੂੰ ਗਵਾਲੀਅਰ ਦੇ ਕਿਲੇ ਚੋਂ।
ਪੁੱਛਨ ਸਿੱਖ ਅਰਦਾਸ ਕਰ,
ਸਿੱਖਾਂ ਨੇ ਛੇਵੇਂ ਪਾਤਸ਼ਾਹ ਨੂੰ ਅਰਦਾਸ ਬੇਨਤੀ ਕਰਕੇ ਪੁੱਛਣਾ ਕੀਤਾ,
ਛੇ ਮਹਿਲਾਂ ਤੱਕ ਦਰਸ ਨਿਹਾਰੀ।
ਹੇ ਮਹਾਰਾਜ, ਛੇ ਸਤਿਗੁਰਾਂ ਤੱਕ ਅਸੀਂ ਦਰਸ਼ਨ ਵੇਖ ਲਏ ਹਨ।
ਅਗਮ ਅਗੋਚਰ ਸਤਿਗੁਰੂ।
ਅੱਗੇ ਨੂੰ ਮਹਾਰਾਜ ਕਿੰਨੇ ਸਰੂਪ ਧਾਰੋਗੇ? ਹੇ ਅਗਮ ਗਮਤਾ ਤੋਂ ਰਹਿਤ, ਹੇ ਅਗੋਚਰ ਇੰਦਰੀਆਂ ਦੇ ਵਿਸ਼ੇ ਸਤਿਗੁਰੂ ਜੀ।
ਬੋਲੇ ਮੁਖ ਸੇ ਸੁਣਹੁ ਸੰਸਾਰੀ।
ਸਤਿਗੁਰੂ ਸਾਹਿਬ ਜੀ ਮੁਖੋਂ ਬਚਨ ਕੀਤਾ, ਹੇ ਸੰਸਾਰ ਦੀ ਮਰਜ਼ਾਦਾ ਨੂੰ ਸੁਣੋ ਗੁਰਸਿੱਖੋ, ਦੱਸਦੇ ਹਾਂ ਤੁਹਾਨੂੰ।
ਕਲਯੁਗ ਪੀੜੀ ਸੋਢੀਆਂ,
ਇਹ ਕਲਯੁਗ ਚ ਸੋਢ ਵੰਸ਼ ਦੀ ਪੀੜ੍ਹੀ ਚੱਲੇਗੀ ਗੁਰਤਾ ਦੇ ਉੱਤੇ।
ਨਿਹਚਲ ਨੀਵ ਉਸਾਰ ਖਿਲਾਰੀ।
ਇਹ ਚੱਲ ਨਿਉ ਜਿਹੜੀ ਉਸਾਰੀ ਹੈ ਦਸਾਂ ਸਰੂਪਾਂ ਤੱਕ ਇਹ ਵਰਤੇਗੀ। ਫੇਰ ਕੁਰਬਾਨੀ ਚਾਰੇ ਸਾਹਿਬਜ਼ਾਦੇ ਦਿਆਂਗੇ ਚਮਕੌਰ ਸਾਹਿਬ ਵਿੱਚ ਤੇ ਫਤਿਹਗੜ੍ਹ ਸਾਹਿਬ ਵਿੱਚ। ਇਹ ਸਾਰੀ ਪੰਥ ਦੇ ਅੰਦਰ ਖਿਲਾਰ ਦਿਆਂਗੇ ਨਿਉ, ਖਾਲਸਾ ਰੂਪ ਪੰਜ ਪਿਆਰਿਆਂ ਦੇ ਰਾਹੀਂ ਬਣਾ ਦਿਆਂਗੇ। ਇਸ ਪ੍ਰਕਾਰ ਦੇ ਕੌਤਕ ਕਰਾਂਗੇ।
ਜੁਗ ਜੁਗ ਸਤਿਗੁਰ ਧਰੇ ਅਵਤਾਰੀ।
ਉਂਝ ਤਾਂ ਸਤਯੁਗ ਤੂੰ ਸਤਿਗੁਰ ਚੋਂ ਜੁਗੀ ਆਪ ਪਰਮੇਸ਼ਰ ਸਾਰਿਆਂ ਜੁਗਾਂ ਜੁਗਾਂ 'ਚ ਗੁਰੂ ਸਾਹਿਬ ਅਵਤਾਰ ਧਾਰਦੇ ਹੈ। ਪਰ ਤੁਸੀਂ ਸਿੱਖੋ ਪੁੱਛਿਆ ਹੈ, ਯੁੱਗ ਹੁਣ ਛੇਵਾਂ ਸਰੂਪ ਹਾਂ ਅਸੀਂ, ਸੱਤਵਾਂ ਤੇ ਅੱਠਵਾਂ ਦੋ ਸਰੂਪ ਤੇ ਨੌਵਾਂ ਤੇ ਦਸਵਾਂ, ਇਉਂ ਦਸ ਸਰੂਪ ਧਾਰਨ ਕਰਾਂਗੇ ਜੱਗ ਦੇ ਉਧਾਰ ਕਰਨ ਵਾਸਤੇ। ਫੇਰ ਪੰਜ ਪਿਆਰੇ ਬਣਾ ਕੇ ਸੋਢ ਵੰਸ਼ ਦੀ ਨਿਉ ਨੂੰ ਸਾਰੀ ਨੂੰ ਖਿਲਾਰ ਕੇ ਖਾਲਸਾ ਰੂਪ ਵਿੱਚ ਬਣਾ ਦਿਆਂਗੇ ਤੇ ਖਾਲਸਾ ਮੇਰੇ ਰੂਪ ਹੋ ਖਾਸ ਹੋਵੇਗਾ। ਗੁਰੂ ਗ੍ਰੰਥ ਸਾਹਿਬ ਬਾਣੀ ਰੂਪ ਗੁਰੂ ਸਥਾਪਨ ਕਰਾਂਗੇ।